ਬڑے ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰਗਸ ਉਹਨੇ ਕਮਿਸ਼ਨੇਟ ਪੁਲਿਸ ਅਮਰਖਰ ਸਾਹਿਬ ਨੂੰ ਬੜੀ ਵੱਡੀ ਕਾਮਯਾਬੀ ਮਿਲਿਆ 5 ਕਿਲੋ ਹੀਰੇ ਨਾਲ ਚਾਰ ਬੜੇ ਮਿਟੋਰੀਅਸ ਸਮੱਗਲਰਸ ਫੜੇ ਗਏ ਜਿਨ੍ਹਾਂ ਚ ਇੱਕ ਲੇਡੀ ਸਮੱਗਲਰ ਵੀ ਹੈ ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ ਇਹ ਤੇ ਦਾ ਜਿਹੜਾ ਭਤੀਜਾ ਗੁਰਪ੍ਰੀਤ ਏਲਿਅਸ ਕੋਪੀ ਦੋਨੋਂ ਮੁੱਠਿਆ ਵਾਲੀ ਪਿੰਡ ਹੈ ਸਦਰਪੱਟੀ ਡਿਸਟ੍ਰਿਕਟ ਕਰਨਦਾਰ ਨੇ ਉੱਥੋਂ ਦੇ ਰਹਿਣ ਵਾਲੇ ਆ ਔਰ ਕਾਫੀ ਸਮੇਂ ਤੋਂ ਇਸ ਡਰੱਗ ਆਟਲ ਨੂੰ ਆਪਰੇਟ ਕਰ ਰਹੇ ਨੇ ਤੇ ਜਿਹੜੇ ਦੂਜੇ ਦੋ ਨੇ ਮਨਿੰਦਰ ਸਿੰਘ ਤੇ ਜਰਮੇਲ ਸਿੰਘ ਮਨਿੰਦਰ ਸਿੰਘ ਪਿੱਖੀਵਿੰਡ ਦਾ ਕਰਨਦਾਰ ਡਿਸਟ੍ਰਿਕਟ ਹਰਪ੍ਰੀਤ ਸਿੰਘ ਲੋਕੋਕੇ ਅਮਰਸਰ ਰੂਰਲ ਦਾ ਰਹਿਣ ਵਾਲਾ ਹੈ ਬੇਸਿਕ ਗੱਲ ਕੀ ਹੈ ਕਿ ਮੁਠਿਆਂ ਵਾਲੀ ਪਿੰਡ ਜਿਹੜਾ ਹੈਗਾ ਉਹ ਬਿਲਕੁਲ ਬਾਰਡਰ ਦੇ ਕੋਲ ਹੈ ਫੈਂਸਿੰਗ ਦੇ ਕੋਲ ਸੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦਰ ਤੱਕ ਬਣੇ ਹੋਏ ਨੇ ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ ਕਿਉਂਕਿ ਟਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰੀਸੀਵ ਕਰਨੀ ਕਨਸਾਈਨਮੈਂਟ ਈਜ਼ੀ ਹੈ ਬਕੋਜ਼ ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ ਬਿਲਕੁਲ ਫੈਂਸਿੰਗ ਦੇ ਨਾਲ ਨੇ ਜਿਹੜੀ ਲੇਡੀ ਹੈ ਆਪਣੇ ਬਲਜੀਤ ਕੌਰ ਇਹਦਾ ਹਸਬੰਡ ਜਿਹੜਾ ਹੈ ਉਹ ਵੀ ਰਾਜਸਥਾਨ ਜੇਲ੍ਹ ਚ ਬੰਦ ਹੈ ਉਹਦਾ ਨਾਮ ਹੈਗਾ ਬਲਵੀਰ ਸਿੰਘ ਇਹ ਗੰਗਾਨਗਰ ਡਿਸਟ੍ਰਿਕਟ ਦੀ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ 2022 ਚ ਉੱਥੇ ਫੜਿਆ ਗਿਆ ਸੀ 5 ਕਿਲੋ ਹਿਰੋਇਨ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ ਚ ਬੰਦਾ ਹੈ ਉਹ ਜਿਹੜੀ ਮੁੱਢਲੀ ਪੁੱਛਗਿੱਛ ਤੇ ਅੱਜ ਕੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਔਰ ਹੈ ਆਪਣੇ ਭਤੀਜੇ ਨਾਲ ਉਸ ਤੋਂ ਹਸਬੰਦ ਬਲਵੀਰ ਸਿੰਘ ਦੇ ਫੜੇ ਜਾਣ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਹੈ ਇਹ ਸੰਭਾਲਿਆ ਆਪਣਾ ਮਗਲਿੰਗ ਦਾ ਕੰਮ ਔਰ ਇਹਦੇ ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ ਦੇ ਮੋਗਾ ਤੇ ਹੋਰ ਰੀਜੇ ਚ ਵੀ ਇਹ ਸਪਲਾਈ ਕਰ ਰਹੀ ਹੈ ਸੋ ਇਹਨਾਂ ਦੀ ਜਿਹੜੀ ਕੁਝ ਕੁ ਚੱਲ ਰਹੀ ਆ ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ ਚ ਸਾਹਮਣੇ ਆਏ ਇਸ 카rtel ਦੇ ਵਿੱਚ ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ ਇਕ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਪਿੱਖੀਪਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਆ ਚ ਲਈਆਂ ਕੁਝ ਕਰਨਤਾਰਨ ਦੇ ਵਿੱਚ ਪਿੱਖੀਪਿੰਡ ਏਰੀਆ ਚ ਵੀ ਰਿਸਿਵ ਕੀਤੀਆਂ ਸੋ ਮੈਂ ਸਾਰੀ ਟੀਮ ਨੂੰ ਬਿੱਲੀ ਬੁਮਾਰਕਵਾਦ ਦਿੰਦਾ ਹਰਪ੍ਰੀਤ ਮਢੇਰ ਜੀ ਟੀਸੀਪੀ ਸਾਹਿਬ ਨਵਜੋਤ ਜੀ ਏਡੀਸੀਪੀ ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੇ ਉਹਨਾਂ ਦੀ ਟੀਮ ਨੇ ਪਿਛਲੇ ਦਿਨਾਂ ਚੀ ਰਹੀ ਹੈ I really appreciate we are proud of them ਔਰ ਇਹਦੇ ਚ ਜੇ ਇਹਨਾਂ ਦਾ ਬੈਕਗ੍ਰਾਉਂਡ ਦੇਖਣੀ ਦੇਖੀ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ 19 ਸਾਲ ਦਾ ਹੈਗਾ ਤੇ 9ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾਂ ਵੀ ਆਰਫ ਦੇ ਜਿਹੜਾ ਥਾਣਾ ਫਿਰੋਜ਼ਪੁਰ ਉੱਥੇ ਐਨਡੀਪੀਐਸ ਦਾ ਹੀ ਪਰਚਾ ਦਰਜ ਹੈ 28 2 2024 ਨੂੰ ਹੀ ਜਿਹੜੀ ਹੈ 23 ਨੂੰ ਇਹ ਬਾਹਰ ਆਇਆ ਵਾਪਸ ਇਹ ਆ ਕੇ ਨਹੀਂ ਮੁੜ ਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ ਬਲਜੀਤ ਕੌਰ ਪੰਜਵੀਂ ਪਾਸ ਹੈ 32 ਸਾਲ ਦੀ ਇਹਦੀ ਏਜ ਹੈ ਮਨਿੰਦਰ ਸਿੰਘ 34 ਸਾਲ ਹੈ ਸਟੀਲ ਦੀ ਦੁਕਾਨ ਤੇ ਕੰਮ ਕਰਦਾ ਹੈ ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ 2 ਹੈ ਹਰਪ੍ਰੀਤ ਦੀ 26 ਸਾਲ ਉਮਰ ਹੈ ਇਹ ਡਰਾਈਵਰ ਦਾ ਕੰਮ ਕਰਦਾ ਪਲੱਸ 2 ਪਾਸ ਹੈ ਹਾਂਜੀ ਪਰਚਾ ਇਹ ਜਿਹੜਾ ਹੈਗਾ ਇਹ ਪਹਿਲੀ ਦਾ ਹੀ ਹੈ ਜੀ ਉਹ ਚ ਲਿੰਕੇਜਸ ਹੈਲਪ ਕਰਕੇ ਤੁਹਾਨੂੰ ਸਾਰਾ ਅਸੀਂ ਡਿਟੇਲ ਦਿੱਤੀ ਹੈ ਦੇਖੋ ਪਤਾ ਕੀ ਗੱਲ ਹੁੰਦੀ ਜੀ ਅਸੀਂ ਤੁਹਾਡੇ ਨਾਲ ਪਹਿਲਾਂ ਹੀ ਇਹ ਡਿਸਕਸ ਕਰ ਲੈਣੇ ਆ ਆਪਣੇ ਸਾਰਿਆਂ ਦੇ ਮਤਲਬ ਸਮਝਦੇ ਵਿੱਚ ਗੱਲ ਆਉਣੀ ਚਾਹੀਦੀ ਏ ਕਿ ਇਹ ਫਿਰ ਰਿਕਵਰੀਆਂ ਅਫੈਕਟ ਹੋ ਜਾਂਦੀਆਂ ਕਿਉਂਕਿ ਲੋਕੀ ਅਲਰਟ ਹੋ ਜਾਂਦੇ ਆ ਨਹੀਂ ਨਹੀਂ ਇਕੱਠੇ ਇੱਕੋ ਕੇਸ ਹੈ ਜੀ ਇੱਕ ਨੰਬਰ ਐਫ ਆਈ ਆਰ ਹੈ ਮੈਂ ਇਹਦੇ ਤੇ ਵੀ ਐਪਰੀਸ਼ੀਏਟ ਕਰਦਾ ਕਿ ਨਿਊ ਇਅਰ ਦੀ ਵਿੱਚ ਆਮ ਇਹ ਹੁੰਦੀ ਹੈ ਕਿ ਜਿਹੜਾ ਇੱਕ ਪੋਜ਼ਿਟਿਵ ਜਿਹੜੀ ਰਿਕਵਰੀ ਨਾਲ ਸ਼ੁਰੂ ਕੀਤੀ ਗਈ ਹੈ ਮਹਿੰਦਰ ਸਰ ਕਮਿਸ਼ਨਰ ਪੁਲਿਸ ਦੀ ਜਿਹੜੀ ਐਫ ਆਈ ਆਰ ਇੱਕ ਨੰਬਰ ਐਫ ਆਈ ਆਰ ਪਹਿਲੀ ਜਨਵਰੀ ਤੋਂ ਹੀ ਹੁੰਦੀ ਹੈ ਸਰ ਆਰਗੇਨਾਈਜ਼ ਕ੍ਰਿਮਨਲ ਇਹਦਾ ਆਪਣਾ ਕੰਮ ਨਹੀਂ ਕਰਦਾ ਕੋਈ ਨਾ ਕੋਈ ਇਹ ਅੰਗਨwadi ਨਹੀਂ ਹੈ ਜੀ ਇਹ ਇਹ ਦੂਜਾ ਜੀ ਇਹ ਬਲਜੀਤ ਕੌਰ ਤਾਂ ਮੈਂ ਤੁਹਾਨੂੰ ਦੱਸਿਆ ਨਾ ਆਪਣੇ ਹਸਬੰਦ ਨਾਲ ਇਹਦਾ ਮੁੱਠਿਆ ਵਾਲੀ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਆ ਪੱਟੀ 'ਚ ਉੱਥੋਂ ਇਹ ਹਸਬੰਦ ਪਹਿਲਾਂ ਕੰਮ ਕਰਦਾ ਸੀ ਫਿਰ ਉਹ ਫੜਿਆ ਗਿਆ ਹੈ ਰਾਜਸਥਾਨ ਉਸ ਤੋਂ ਬਾਅਦ ਬਲਜੀਤ ਕੌਰ ਨੇ ਆਪਣੇ ਭਤੀਜੇ ਗੁਰਪ੍ਰੀਤ ਨੂੰ ਨਾਲ ਲਾ ਲਿਆ ਉਤੋਂ ਚੁੱਕਣ ਨੂੰ ਕਰਨ ਨੂੰ ਅੱਛਾ ਲੇਡੀ ਦੇ ਜਾਣ ਨਾਲ ਕੀ ਹੁੰਦਾ ਕਿ ਆਮ ਸ਼ੱਕ ਵੀ ਨਹੀਂ ਪੈਂਦਾ ਜਦੋਂ ਟਰੈਵਲ ਕਰਕੇ ਅੱਗੇ ਜਾ ਕੇ ਕਨਸਾਈਨਮੈਂਟ ਇਹ ਪਹਿਲਾਂ ਇਹਦੇ ਧਿਆਨ 'ਚ ਵੀ ਸੀਗੀ ਪਹਿਲਾਂ ਇਨਵੋਲਡ ਪਹਿਲਾਂ ਵੀ ਸੀਗੀ ਬਟ ਉਸ ਤੋਂ ਬਾਅਦ ਇਹਨੇ ਟੇਕਓਵਰ ਕਰ ਲਿਆ ਪੂਰਾ ਆਪਣੇ ਭਤੀਜੇ ਨਾਲ ਲਾ ਕੇ ਔਰ ਜਿਹੜੀ ਸਪਲਾਈ ਵਗੈਰਾ ਕਰਨ ਜਾਣ ਲੱਗੇ ਔਰ ਇਵਨ ਅਸਾਈਨਮੈਂਟਸ ਨੂੰ ਚੁੱਕਣ ਲੱਗੇ ਵੀ ਬਲਜੀਤ ਕੌਰ ਦਾ ਮੇਨ ਰੋਲ ਰਹਾ ਵਿੱਚ ਆ ਫਿਜ਼ਿਕਲੀ ਆਪ ਪ੍ਰੈਜ਼ెంట్ ਰਹਿੰਦੀ ਰਹੀ ਹੈ ਲੋਕ ਇਹ ਹੁੰਦਾ ਹੀ ਹੈ ਨੇ ਟਰੈਵਲ ਕਰ ਰਹੇ ਅਗਲਾ ਕਹਿੰਦਾ ਵੀ ਆਪਣੇ ਭਤੀਜੇ ਨਾਲ ਮੈਂ ਜਾ ਰਹੀ ਹਾਂ ਕਿਤੇ ਉਹ ਉਹਦਾ ਫਾਇਦਾ ਲੈਂਦੇ ਰਹੇ ਜੋ ਇਹਨਾਂ ਦੀ ਕੁਛ ਖਿੱਚ ਹੈ ਇਹ ਕਿਤੇ ਇਹਨਾਂ ਨੇ ਪਛਾਣੇ ਜੀ ਇਹ ਹੈ ਪੰਤੀ ਦੇ ਪਾਸ ਇਦਾਂ ਹੀ ਅੱਗੇ ਤੋਂ ਅੱਗੇ ਜੀ ਉਹ ਸਾਰੇ ਆਪਣੇ ਕੋਲ ਹੈ ਜੀ ਤੁਹਾਨੂੰ ਮਾਲਵੇ ਦੀ ਗੱਲ ਦੱਸੀ ਆਪਾਂ ਇਹ ਕੁਝ ਤਰਨਪਾਣ ਏਰੀਏ 'ਚ ਵੀ ਇਹਨਾਂ ਦੇ ਫਿਗਰ ਹੋਏ ਨੇ ਉਸੀਂ ਤਾਂ ਨਹੀਂ ਜਿਆਦਾ ਨਾਮ ਲੈ ਰਹੇ ਫਿਰ ਉਹ ਸਾਰਾ ਬੰਦੇ ਅਲਰਟ ਹੋ ਕੇ ਲੱਭਦੇ ਨਹੀਂ ਪਹਿਲਾਂ ਹੀ ਖੰਬੇ ਸੱਜੇ ਹੋਏ ਹੋਏ ਆ ਰੈਸਟ ਡੈਫੀਨਿਟਲੀ ਹੋਏਗੀ ਜੀ ਵਰਕ ਵੀ ਕਰ ਰਹੇ ਆ ਅਸੀਂ ਕਿਉਂਕਿ ਜਿਹੜੇ ਜਦੋਂ ਇਹ ਫੜੇ ਜਾਂਦੇ ਨੇ ਨੇਚਰਲੀ ਉਹ ਬਾਹਰਲੇ ਲੋਕ ਜਿਹੜੇ ਸਮਗਲਰ ਵਗੈਰਾ ਆਫਲਾਈਨ ਵਗੈਰਾ ਹੋ ਜਾਂਦੇ ਆ ਤਾਂ ਉਸ ਤੇ ਥੋੜਾ ਰੁਕ ਜਾਂਦਾ ਪਰ ਅਸੀਂ ਉਸ ਤੇ ਕੰਮ ਕਰ ਰਹੇ ਆ ਟੈਕਨੀਕਲੀ ਸਾਰੀਆਂ ਡਰੋਨ ਆਉਂਦੀਆਂ ਕਿਉਂਕਿ ਉੱਥੇ ਅਦਰਵਾਈਜ਼ ਤਾਂ ਬਾਰਡਰ ਫੈਂਸਿੰਗ ਹੈ ਜੀ ਇੰਨੀ ਉੱਚੀ ਉਤੋਂ ਦਾ ਇਹ ਪਿੰਡ ਤੋਂ ਛੁੱਟ ਥਰੋਇੰਗ ਨਹੀਂ ਹੈ ਸਾਰੀ ਡਰੋਨ ਨਾਲ ਹੀ ਹੈ ਵੇ ਵੇਚਦੇ ਸੀ ਜੀ ਰੀਸੀਵ ਕਰਕੇ ਵੇਚ ਕੇ ਪੈਸੇ ਕਮਾ ਰਹੇ ਸੀ ਜੀ ਪ੍ਰਾਪਰਟੀ ਦੀ ਡਿਟੇਲਸ ਵੀ ਸਾਰੀਆਂ ਕਢਾਈਆਂ ਜਾ ਰਹੀਆਂ ਹਾਂ ਹਾਂ ਜੀ ਮਤਲਬ ਇਹ ਡਿਫਰੈਂਟ ਡਿਫਰੈਂਟ ਫਾਈਨੈਂਸ਼ੀਅਲ ਚੈਨਲਸ ਆਪਾਂ ਸਪੋਰ ਕਰਦੇ ਰਹਿੰਦੇ ਹਾਂ ਪਿੱਛੇ ਜੇ ਫੜੇ ਵੀ ਆ ਬੰਦੇ ਹੁਣ ਹੋਰ ਵੀ ਅਸੀਂ ਲੱਗੇ ਹੋਏ ਆ ਉਹਨੂੰ ਸਾਨੂੰ ਉਮੀਦ ਹੈ ਕਿ ਜਲਦੀ ਤੁਹਾਡਾ ਸ਼ੇਅਰ ਕਰਾਂਗੇ ਫਾਈਨੈਂਸ਼ੀਅਲ ਨੈਟਵਰਕ ਨੂੰ ਐਕਸਪੋਜ਼ ਕਰਨਾ ਵੀ ਉਨਾ ਹੀ ਜ਼ਰੂਰੀ ਹੈ ਕਿੰਨਾ ਕਿ ਇਸ ਸਪਲਾਇਰ ਨੂੰ ਥੈਂਕ ਯੂ ਜੀ ਨਹੀਂ ਇਹ ਚਾਰਜ ਨੇ ਤਾਂ ਫੜੇਗੇ ਨਾ ਜੀ ਇਹਨਾਂ ਦੇ ਅੱਗੇ ਜਿਹੜੇ ਕੰਟੈਕਟਸ ਨੂੰ ਤੇ ਵਰਕ ਕਰ ਰਹੇ ਆ ਅਸੀਂ ਥੋੜੇ ਇੱਧਰ ਉੱਧਰ ਹੋਏ ਹੋਏ ਨੇ ਲੋਕ ਮੈਨੂੰ ਜੁੱਲੀ ਪਤਾ ਤਾਂ ਲੱਗ ਹੀ ਜਾਂਦਾ ਵੀ ਉਹ ਕਰਾਂਗੇ ਆਪਾਂ ਸੋਸ਼ਲ ਮੀਡੀਆ ਦੇ ਟੂਲ ਅੱਜਕੱਲ੍ਹ ਜਿਆਦਾ ਜਰੂਰੀ ਆ ਰਹੀ ਹੈ ਸੋਸ਼ਲ ਮੀਡੀਆ ਦੇ ਕੁਝ ਸੋਸ਼ਲ ਮੀਡੀਆ ਤੇ ਤਾਂ ਅਸੀਂ ਸਾਡੀ ਸਪੈਸ਼ਲ ਸੈਲ ਹੈਗਾ ਸੋਸ਼ਲ ਮੀਡੀਆ ਚੰਨਾ ਕੰਮ ਕਰ ਰਿਹਾ ਬਟ ਕੀ ਹੈ ਕਿ ਕੁਝ ਐਪਸ ਜਿਹੜੇ ਨੇ ਟੈਕਨੋਲੋਜੀ ਦਾ ਮਿਸਯੂਜ਼ ਕ੍ਰਿਮੀਨਲਸ ਕਰ ਰਹੇ ਉਹ ਇਨਫੋਰਸਮੈਂਟ ਏਜੰਸੀਜ਼ ਵਾਸਤੇ ਇੱਕ ਪਜ਼ਲ ਡੈਫੀਨਿਟਲੀ ਬਣੀ ਰਹਿੰਦੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਅਸੀਂ ਰੀਸੋਲਵ ਕੀਤਾ ਜਾਵੇ ਉਹਨਾਂ ਨੰਬਰਸ ਨੂੰ ਤੇ ਉਹਨਾਂ ਐਪਸ ਦੇ ਵਿੱਚ ਕਿਉਂਕਿ ਉਹਨਾਂ ਦੀ ਅਸੈਸੀਬਿਲਟੀ ਕੁਝ ਇੰਡੀਆ 'ਚ ਨਹੀਂ ਹੈ ਸੋ ਉਹ ਦਿੱਕਤ ਜ਼ਰੂਰ ਹੈ ਬਟ ਤੁਹਾਡੇ ਸਾਹਮਣੇ ਹੈ ਪਾ ਅੱਛੇ ਰਿਜ਼ਲਟ ਦੇ ਰਹੀ ਹੈ ਸਾਡੀ ਟੀਮ ਦਿਨ ਰਾਤ ਮਿਹਨਤ ਕਰ ਰਹੀ ਹੈ ਆਈ ਥਿੰਕ ਇਹ ਜਿਹੜਾ ਪਹਿਲਾ ਹਫਤਾ ਹੀ ਅੱਜ ਹੋਇਆ ਤੇ ਆਪਣੀ ਅੱਛੀ ਰਿਕਵਰੀ ਹੋ ਗਈ ਹੈ ਹਾਂਜੀ ਨਹੀਂ ਹੁਣ ਬਲਜੀਤ ਕੋਰ ਤੇ ਉਹਦਾ ਸਾਡੇ ਤਾਂ ਇੰਨੇ ਤੱਕ ਹੀ ਆਈ ਹੈ ਬਾਕੀ ਹਸਬੰਡ ਤਾਂ ਤੁਹਾਨੂੰ ਪਤਾ ਜੇਲ੍ਹ ਚ ਹੀ ਹੈ ਇਹਨੂੰ ਯਾਰ ਉਹਦੇ ਬਾਰੇ ਨਹੀਂ ਇਲਮ ਮੈਂ ਵੀ ਗਲਤ ਕਹਾਂ ਹਾਂਜੀ ਨੇ ਉਹ ਉਹਦੀ ਨਿਯੁਤਤ ਉੱਤੇ ਬੈਠਾ ਹੀ ਹੈ ਪਰ ਉਹਨੂੰ ਪਤਾ ਹੀ ਹੈ ਪਿੱਛੇ ਕੰਮ ਚੱਲ ਰਿਹਾ ਹੈ ਉਹਨਾਂ ਦਾ ਕਿੱਤਾ ਹੀ ਇਹ ਬਣਾ ਲਿਆ ਨਾ ਜੀ ਇਹਨੂੰ ਮੈਂ ਕਿਹੜੀ ਉਹ ਲਿੰਕ ਦਾ ਫਿਰ ਇੱਕ ਦੂਜੇ ਨੂੰ ਪਾਸ ਆਨ ਕਰ ਦਿੰਦੇ ਆ ਨਾ ਜੀ ਥੈਂਕ ਯੂ ਜੀ ਇੱਕ ਇਸ ਤੋਂ ਥੋੜਾ ਬਸ ਕੇ ਤੋਂ ਆ Dragon Door ਬਹੁਤ ਜਿਆਦਾ ਬਾਤ ਕਰਦੇ ਆ ਇਹਨੂੰ ਖਰਾਬ ਨਾ ਕਰੀ ਹੁਣ ਹੀ ਕਰ ਦਿੰਦੇ ਆ ਇਸ ਤੋਂ ਬਾਅਦ ਤੁਹਾਡੇ ਨਾਲ ਜਾਣੇ ਰੋਜ਼ ਤਾਂ ਤੁਸੀਂ ਖਬਰਾਂ ਲਾਉਂਦੇ ਹੋ